ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਪੱਧਰੀ ਕਲਾ, ਤਹਿਸੀਲ ਅਤੇ ਜਿਲ੍ਹਾ ਤਰਨਤਾਰਨ ਸਾਹਿਬ। ਵੀਰ ਉਹਨਾਂ ਕੋਲ ਘਰੇਲੂ ਪਸ਼ੂ ਆ ਛੇ, ਤੇ ਆਪਾਂ ਉਹਨਾਂ ਦੀ ਜਾਣਕਾਰੀ ਲੈਣੇ ਵੀਰ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਜੀ ਕੀ ਹਾਲ ਜੋ?
ਹੋਰ ਠੀਕ?
ਠੀਕ ਠਾਕ ਹੋ?
ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ, ਵਧੀਆ ਵਧੀਆ, ਕਿਰਪਾ।
ਹੋਰ ਸਿਹਤਾਂ ਠੀਕ ਆ?
ਹਾਂਜੀ ਹਾਂਜੀ, ਕਿਰਪਾ ਜੀ।
ਹਾਂਜੀ ਵੀਰ ਜੀ।
ਦੇ ਦਈਏ ਝੋਟੀ ਦੀ ਵੀਰ ਜੀ ਜਾਣਕਾਰੀ।
ਇਹ ਵੀਰ ਜੀ ਝੋਟੀ ਦੇ ਥੱਲੇ ਬਾਰਾਂ ਕਿਲੋ ਦੁੱਧ, ਦੂਜਾ ਸੂਆ।
ਹਾਂਜੀ।
ਹਾਂਜੀ, ਮੁੱਲ ਇੱਕ ਲੱਖ ਤੀਹ ਹਜ਼ਾਰ ਰੁਪਈਆ, ਦੇਣੀ ਵੀਹ ਦੀ ਆ।
ਠੀਕ ਹੈ ਸ਼ਾਹ ਜੀ। ਦੇਣੀ ਵੀਹ ਦੀ ਆ, ਇਹਦੀ ਦੇ ਦਈਏ।
ਹਾਂਜੀ, ਤੇ ਚੋਣ ਚਾਣ ਪੋਲੀ। ਇਹ ਵੀਰ ਜੀ ਹੈਗਾ ਜੇ ਤੀਜਾ ਸੂਆ, ਤੀਜਾ ਸੂਆ ਜੇ, ਮਗਰ ਕੱਟੀ ਤਿੰਨਾਂ ਮਹੀਨਿਆਂ ਦੀ ਸੂਈ ਜੇ, ਵੀਹਾਂ ਦਿਨਾਂ ਦੀ ਬਣੀ ਜੇ।
ਸੂ ਤੀਜਾ ਸੂਆ ਆ ਗਿਆ, ਮਗਰ ਕੱਟੀ ਆ ਗਈ ਵੀਰ ਜੀ। ਠੀਕ ਹੈ ਜੀ। ਮੁੱਲ ਵੀ?
ਹਾਂਜੀ, ਦੁੱਧ ਇਹਦੇ ਥੱਲੇ ਦਸ ਕਿਲੋ, ਮੁੱਲ ਇਹਦਾ ਇੱਕ ਦਸ, ਦੇਣੀ ਪੂਰੇ ਦੀ, ਮਾਨਤਾਨ ਫੁੱਲ, ਮਾਨਤਾਨ ਫੁੱਲ।
ਹਾਂਜੀ ਹਾਂਜੀ, ਪੂਰੇ ਇੱਕ ਲੱਖ ਦੀ। ਠੀਕ ਹੈ ਮਾਂ, ਠੀਕ ਹੈ ਜੀ।
ਹਾਂਜੀ, ਅੱਗੇ ਆ ਗਈ ਜਰਸੀ।
ਜਰਸੀ ਦੇ ਦਈਏ ਜਾਣਕਾਰੀ।
ਇਹ ਦੂਜਾ ਸੂਆ ਵੀਰ ਜੀ ਜਰਸੀ ਜੇ, ਵਿਖਾਵਾ ਦੁੱਧ ਦਾ ਬਾਰਾਂ ਤੇਰਾਂ ਜੇ, ਦੁੱਧ ਮੌਕੇ ਦਾ ਗਿਆਰਾਂ ਕਿਲੋ ਜੇ, ਸੂਆ ਦੂਜਾ ਵੀਰ ਜੀ।
ਹਾਂਜੀ। ਮੌਕੇ ਦਾ ਸੂਆ ਦੂਜਾ ਆ ਗਿਆ ਵੀਰ ਜੀ। ਤੇ ਕੀ ਕੀ ਲੈਣਾ ਵੀਰ ਜੀ ਇਹਦਾ ਆਪਾਂ?
ਇਹ ਲੈ ਲਾ ਮੁੱਲ ਪਚਵੰਜਾ ਕਰਦੇ ਆ ਜੀ, ਮਾਨਤਾਨ ਫੁੱਲ ਹੋ ਜਾਊਗਾ ਅੱਜ ਮੌਕੇ ਤੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਸ਼ਾਹ ਜੀ।
ਹਾਂਜੀ, ਇਹ ਵੀਰ ਜੀ ਦੁੱਧ ਹੈਗਾ ਜੇ, ਹੈਗਾ ਤੇ ਜ਼ਿਆਦਾ, ਆਪਾਂ ਦੱਸਣਾ ਦੋ ਲੀਟਰ ਘੱਟ ਆ, ਹੈਗਾ ਸਤਾਰਾਂ ਕਿਲੋ ਆ, ਪਰ ਦੱਸਣਾ ਪੰਦਰਾਂ ਵਾ, ਪੰਦਰਾਂ ਦਾ ਹਿਸਾਬ ਲਾਇਆ।
ਇਹਦੇ ਦੇ ਦਈਏ ਵੱਡੀ ਦੀ ਜਾਣਕਾਰੀ। ਹਾਂਜੀ। ਆਪਾਂ ਪੰਦਰਾਂ ਆਪਾਂ ਪੰਦਰਾਂ ਦੇ ਹਿਸਾਬ ਨਾਲ ਦੇਣੇ।
ਮੁੱਲ ਇਹਦਾ ਪਚਾਸੀ ਹਜ਼ਾਰ ਰੁਪਈਆ, ਅੱਸੀ ਦੀ ਦੇ ਦਾਂਗੇ।
ਠੀਕ ਹੈ ਜੀ। ਪਚਾਸੀ, ਹਾਂਜੀ, ਅੱਸੀ ਦੀ ਦੇ ਦਿਆਂਗੇ।
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਹੈ ਸ਼ਾਹ ਜੀ। ਇਹਦੀ ਦੇ ਦਈਏ ਸ਼ਾਹ ਜਾਣਕਾਰੀ।
ਹਾਂਜੀ, ਇਹ ਆਪਣੇ ਕੋਲ ਮਾਲੀ ਹੈਗਾ ਚੌਗਾ, ਨੀਲੀ ਦਾ ਮਾਲੀ ਪਿਓਰ।
ਚੌਗਾ ਆ ਗਿਆ। ਹਾਂਜੀ।
ਹਾਂਜੀ, ਵੇਖੋ ਕੱਟ, ਵੇਖੋ ਬਿੱਲੀ ਮਣਕੀ ਅੱਖ, ਸਿੰਗੀ ਨਿੱਕੀ।
ਬਿੱਲੀ ਮੜਕੀ, ਟੇਢਾ ਗੋਲ ਸਿੰਗੀ ਜਾ ਗਿਆ ਹਨਾ, ਪ੍ਰੋਪਰ ਹਨਾ ਮਾਰਕਿੰਗ।
ਹਾਂਜੀ, ਵੇਖੋ ਸਾਰੀਆਂ ਨਿਸ਼ਾਨੀਆਂ ਐ ਪੂਰੀਆਂ, ਟੌਪ ਦਾ ਮਾਲੀ ਆ।
ਹਾਂਜੀ ਹਾਂਜੀ
ਇਹਦਾ ਵੀਰ ਜੀ ਮੁੱਲ ਆ ਅੱਸੀ ਹਜ਼ਾਰ ਰੁਪਈਆ, ਮੌਕੇ ਤੇ ਮਾਨਤਾਨ ਹੋ ਜੂ ਥੋੜਾ ਬਹੁਤਾ।
ਹਾਂਜੀ, ਠੀਕ ਹੈ।
ਹਾਂਜੀ, ਬਾਕੀ ਜਿਹੜਾ ਵੀਰ ਖੜੂ ਮਾਲੀ ਘਰ ਹੈ ਯਾਦ ਹੀ ਕਰੂ।
ਯਾਦ ਕਰੂਗਾ ਨਾ ਜੇ ਕਿਸੇ ਨੇ ਅੱਗੇ।
ਹਾਂਜੀ, ਆਹ ਇੱਕ ਵੱਛੀ ਇਹਦੀ, ਇਹ ਸਾਲ ਪੂਰੇ ਦੀ ਵੱਛੀ ਜੇ, ਦੋ ਚਾਰ ਦਿਨ ਘੱਟ ਹੀ ਆ, ਵੱਧ ਨਹੀਂ ਗੇ।
ਹਾਂਜੀ, ਠੀਕ ਹੈ ਜੀ। ਓਕੇ,
ਆਹ ਵੀਹ ਤਰੀਕ ਨੂੰ ਇਹਦੇ ਹੋਣਾ ਜੇ ਸਾਲ ਦੀ ਪੂਰੇ ਦੀ।
ਠੀਕ ਹੈ, ਸਾਲ ਦੀ ਹੋ ਗਈ ਹਨਾ।
ਹਾਂਜੀ, ਇਹ ਹਾਂ ਨਾ ਦਸ ਹਜ਼ਾਰ।
ਇਹਦਾ ਵੀ ਜੀ ਮੁੱਲ? ਓਕੇ ਜੀ।
ਹਾਂਜੀ।